ਕਾਂਗਰਸ ਇਸ ਵੇਲੇ ਇੱਕ ਵੱਡੇ ਪਰਿਵਰਤਨ ਦੇ ਮੋੜ ਤੇ ਖੜੀ ਹੈ। ਕਾਂਗਰਸ ਦੇ ਵਿੱਚ ਇੱਕ ਵੱਡਾ ਪਰਿਵਰਤਨ ਆ ਸਕਦਾ ਆ, ਇਹਦੀਆਂ ਕਿਆਸਰਾਈਆਂ ਬਹੁਤ ਤੇਜ਼ ਹੋ ਗਈਆਂ ਨੇ। ਪੰਜਾਬ ਇਕਾਈ ਦਾ ਢਾਂਚਾ ਕਾਂਗਰਸ ਦਾ, ਉਹ ਪੰਜਾਬ ਇਕਾਈ ਦਾ ਢਾਂਚਾ ਜਿਹਦੇ ਚਿਹਰੇ ਉਂਗਲਾਂ ਤੇ ਗਿਣੇ ਹੋਏ ਨੇ ਲੋਕਾਂ ਨੇ, ਉਹ ਢਾਂਚਾ ਬਦਲ ਸਕਦਾ ਹੈ। ਨਵਜੋਤ ਕੌਰ ਸਿੱਧੂ ਨੂੰ ਲੈ ਕੇ ਚਰਚਾਵਾਂ ਤੇਜ਼ ਹੋ ਰਹੀਆਂ ਨੇ। 23 ਤਰੀਕ ਕਾਂਗਰਸ ਦਾ ਭਵਿੱਖ ਤੈਅ ਕਰ ਸਕਦੀ ਹੈ ਪੰਜਾਬ ਅੰਦਰ। ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਇਸ ਚੀਜ਼ ਨੂੰ ਲੈ ਕੇ ਚੱਲਦੇ ਹਾਂ। 23 ਤਰੀਕ ਨੂੰ ਮੱਲਿਕਾਰਜੁਨ ਖੜਗੇ ਨੇ ਚੰਡੀਗੜ੍ਹ ਦੇ ਵਿੱਚ ਇੱਕ ਬੈਠਕ ਸੱਦ ਲਈ ਹੈ ਔਰ ਉਹਦੇ ਵਿੱਚ ਗਿਣਤੀ ਦੇ ਨਾਮ ਆ ਰਹੇ ਨੇ। ਉਹਦੇ ਵਿੱਚ charanjit singh channi ਦਾ ਜ਼ਿਕਰ ਆ ਰਿਹਾ ਹੈ, raja warring ਦਾ ਜ਼ਿਕਰ ਆ ਰਿਹਾ ਹੈ, ਪ੍ਰਤਾਪ ਸਿੰਘ ਬਾਜਵਾ ਦਾ ਜ਼ਿਕਰ ਆ ਰਿਹਾ ਹੈ। ਪਰ ਇੱਕ ਪਾਸੇ ਤਾਂ ਅਜੇ 36 ਕਾਂਗਰਸੀ ਆਗੂਆਂ ਦੀ ਚਰਚਾ ਚੱਲਦੀ ਪਈ ਸੀ ਜਿਹਨਾਂ ਨੇ ਸਮਾਂ ਮੰਗਿਆ ਸੀ, ਉਸ ਤੋਂ ਪਹਿਲਾਂ ਹੀ ਮੱਲਿਕਾਰਜੁਨ ਖੜਗੇ ਨੇ ਮੀਟਿੰਗ ਸੱਦ ਲਈ ਹੈ। ਕਿਵੇਂ ਦੇਖ ਰਹੇ ਹੋ?
ਦੇਖੋ, ਮੈਨੂੰ ਲੱਗਦਾ ਕਿ ਇਹ ਬਹੁਤ ਮਹੱਤਵਪੂਰਨ ਫੈਸਲਾ ਮੱਲਿਕਾਰਜੁਨ ਖੜਗੇ ਨੇ ਕੀਤਾ ਹੈ ਔਰ ਜਿਹੜੀ ਕਾਂਗਰਸ ਦੀ ਮੀਟਿੰਗ ਸੱਦੀ ਗਈ ਹੈ ਚੰਡੀਗੜ੍ਹ ਦੇ ਵਿੱਚ, ਮੱਲਿਕਾਰਜੁਨ ਖੜਗੇ ਇਸ ਮਕਸਦ ਨਾਲ ਆ ਰਹੇ ਨੇ ਕਿਉਂਕਿ ਉਹ ਪ੍ਰਧਾਨ ਨੇ ਆਲ ਇੰਡੀਆ ਕਾਂਗਰਸ ਕਮੇਟੀ ਦੇ। ਉਹ ਇਸ ਮਕਸਦ ਨਾਲ ਆ ਰਹੇ ਨੇ ਕਿ ਉਹ ਕਾਂਗਰਸ ਦੇ ਵਿੱਚ ਜਿਹੜੀ ਪੰਜਾਬ ਕਾਂਗਰਸ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਇੰਨੀ ਖਿੱਚਤਾਨ ਚੱਲ ਰਹੀ ਹੈ, ਫੁੱਟ ਹੈ, ਬਗਾਵਤ ਹੈ, ਸਿਆਸਤ ਹੈ, ਗੁੱਟਬਾਜ਼ੀ ਹੈ, ਇਹਨੂੰ ਮੁਕੰਮਲ ਤੌਰ ਤੇ ਖਤਮ ਕੀਤਾ ਜਾ ਸਕੇ। ਹੁਣ ਕਿਹੜੇ-ਕਿਹੜੇ ਲੀਡਰ ਸੱਦੇ ਜਾਂਦੇ ਨੇ? ਕੀ ਪੰਜਾਬ ਕਾਂਗਰਸ ਦੇ ਸਾਰੇ ਅਹੁਦੇਦਾਰ ਸੱਦੇ ਜਾਂਦੇ ਨੇ? ਕੀ ਸਾਰੇ ਸਾਬਕਾ ਵਿਧਾਇਕ, ਸਾਰੇ ਸਿਟਿੰਗ ਵਿਧਾਇਕ ਸੱਦੇ ਜਾਂਦੇ ਨੇ? ਮੈਂ ਇਸ ਕਰਕੇ ਕਹਿ ਰਿਹਾ, ਇਹ ਮੀਟਿੰਗ ਦਾ ਦਾਇਰਾ ਬਹੁਤ ਵਿਸ਼ਾਲ ਹੋਣ ਵਾਲਾ ਹੈ, ਇਹ ਮੀਟਿੰਗ ਬਹੁਤ ਵੱਡੀ ਹੋਣ ਵਾਲੀ ਹੈ ਔਰ ਮੈਨੂੰ ਇਸ ਗੱਲ ਦਾ ਵੀ ਹਜੇ ਇੰਤਜ਼ਾਰ ਕਰਦੇ ਹਾਂ ਵੀ ਕੀ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਵੀ ਸੱਦ ਲਿਆ ਜਾਏਗਾ। ਇਹ ਵੀ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਹੁਣ ਇਹ ਮੀਟਿੰਗ ਦੇ ਵਿੱਚ ਕੀ ਕੀ ਹੋ ਸਕਦਾ ਹੈ? ਸਭ ਤੋਂ ਵੱਡੇ ਹਰ ਕਿਸੇ ਦੇ ਜ਼ਿਹਨ 'ਚ ਸਵਾਲ ਖੜੇ ਹੋ ਰਹੇ ਨੇ। ਮੀਟਿੰਗ ਕਿਉਂ ਸੱਦਣੀ ਪੈ ਰਹੀ ਹੈ, ਇਹ ਗੱਲ ਸਾਰਿਆਂ ਦੇ ਸਾਹਮਣੇ ਹੈ। ਕਿਉਂ 34-35 ਐਮਐਲਏਆਂ ਨੂੰ ਜਾਂ ਸਾਬਕਾ ਐਮਐਲਏਆਂ ਨੂੰ ਜਾਂ ਲੀਡਰਾਂ ਨੂੰ charanjit singh channi ਦੇ ਹੱਕ 'ਚ ਲਿਖਤੀ ਤੌਰ ਤੇ ਇਕੱਠਾ ਹੋਣਾ ਪਿਆ? ਕਿਉਂ ਹਾਈ ਕਮਾਂਡ ਤੋਂ ਮੁਲਾਕਾਤ ਲਈ ਸਮਾਂ ਮੰਗਣਾ ਪਿਆ ਔਰ ਉੱਥੇ 34-35 ਜਿਹੜੇ ਲੀਡਰ ਨੇ ਕਹਿੰਦੇ ਉਹਨਾਂ ਨੂੰ ਇਕੱਠੇ ਹੋਣ ਦੀ ਲੋੜ ਪੈ ਗਈ, ਭਾਵੇਂ ਟੈਲੀਫੋਨਾਂ ਤੇ ਤੇ ਭਾਵੇਂ ਇੱਕ ਤਰੀਕੇ ਨਾਲ ਇੱਕ ਗਰੁੱਪ ਬਣ ਗਿਆ। ਦੇਖੋ, ਦੋ ਗੁੱਟ ਤਾਂ ਕਾਂਗਰਸ 'ਚ ਪੰਜਾਬ 'ਚ ਸਪਸ਼ਟ ਹੈ। charanjit singh channi, Bharat Bhushan ਆਸ਼ੂ ਲੁਧਿਆਣੇ ਦੀ ਜ਼ਿਮਨੀ ਚੋਣ 'ਚ ਇੱਕ ਪਾਸੇ ਸੀ, raja warring ਦੂਸਰੇ ਪਾਸੇ ਸੀ, ਪ੍ਰਧਾਨ ਸੀ ਔਰ ਪ੍ਰਧਾਨ ਦੇ ਨਾਲ ਬਹੁਤ ਸਾਰੇ ਲੀਡਰ ਸੀ।
ਅੱਜ ਜਿਹੜੀ ਪੰਜਾਬ ਦੀ ਕਾਂਗਰਸ ਹੈ, ਉਹਦੇ 'ਚ ਸਪਸ਼ਟ ਤੌਰ ਤੇ ਦੋ ਧੜੇ ਤਾਂ ਨਜ਼ਰ ਆਉਂਦੇ ਨੇ। ਹੁਣ ਮਲਕੀ ਅਰਜਨ ਖੜਗੇ ਇਹ ਦੋ ਧੜਿਆਂ ਨੂੰ ਇੱਕ ਕਿਵੇਂ ਬਣਾਉਣਗੇ, ਸਵਾਲ ਸਭ ਤੋਂ ਵੱਡਾ ਹੈ। ਹੁਣ ਹੋ ਕੀ ਸਕਦਾ, ਉਸ ਤੋਂ ਬਾਅਦ ਮੈਂ ਪੂਰਾ ਵਿਸ਼ਲੇਸ਼ਣ ਸ਼ੁਰੂ ਕਰੂੰਗਾ ਕੀ ਹੋ ਸਕਦਾ ਹੈ। ਇੱਕ ਕਿ charanjit singh channi ਨੇ ਜਿਹੜੇ ਸਵਾਲ ਉਠਾਏ ਕਿ ਸਾਰੇ ਵੱਡੇ ਅਹੁਦੇ ਅਪਰ ਕਾਸਟ ਕੋਲੇ ਹੈ, ਉਹ ਕਹਿੰਦੇ ਪ੍ਰਧਾਨ ਵੀ ਅਪਰ ਕਾਸਟ, ਐਲਓਪੀ ਵੀ ਅਪਰ ਕਾਸਟ, ਮਹਿਲਾ ਵਿੰਗ ਦੇ ਪ੍ਰਧਾਨ ਵੀ ਅਪਰ ਕਾਸਟ, ਜਨਰਲ ਸਕੱਤਰ ਵੀ ਅਪਰ ਕਾਸਟ। ਔਰ ਕਿਸੇ ਵੀ ਪਾਰਟੀ ਦੇ ਸੰਗਠਨ 'ਚ ਪ੍ਰਧਾਨ, ਜਨਰਲ ਸਕੱਤਰ ਵੱਡੇ ਅਹੁਦੇ ਹੁੰਦੇ ਨੇ, ਐਲਓਪੀ ਇੱਕੋ ਹੀ ਅਹੁਦਾ ਹੁੰਦਾ ਹੈ, ਮਹਿਲਾ ਪ੍ਰਧਾਨ ਵੀ ਇੱਕੋ ਹੀ ਅਹੁਦਾ ਹੁੰਦਾ ਹੈ। ਹੁਣ ਇਹ ਚਾਰੇ ਅਹੁਦੇ ਉਹ ਨੇ। charanjit singh channi ਕਹਿੰਦੇ ਕਿ ਹਮ ਕਹਾਂ ਜਾਏਂ, ਉਹਨਾਂ ਨੇ ਹਿੰਦੀ 'ਚ ਕਿਹਾ ਆਪਣੇ ਭਾਈਚਾਰੇ ਦੇ ਲੋਕਾਂ ਨੂੰ ਔਰ ਕਾਂਗਰਸ ਤੋਂ ਇਹ ਮੰਗ ਕੀਤੀ ਹੈ ਕਿ ਤੁਸੀਂ ਸਾਰੇ ਅਹੁਦੇ ਅਪਰ ਕਾਸਟ ਨੂੰ ਦੇਤੇ, ਹਮ ਕਹਾਂ ਜਾਏਂ। ਹੁਣ ਮਲਕੀ ਅਰਜਨ ਖੜਗੇ ਇੱਕੋ ਹੀ ਫਾਰਮੂਲਾ ਹੈ, ਸਾਰਿਆਂ ਦੇ ਸਾਹਮਣੇ ਹੈ ਵੀ ਚਾਰ ਅਹੁਦੇ ਇੱਕੋ ਜੱਟ ਸਿੱਖ ਭਾਈਚਾਰੇ ਕੋਲੇ ਹੈ। ਹੁਣ ਜਿਸ ਦਿਨ ਮਲਕੀ ਅਰਜਨ ਖੜਗੇ ਆਉਣਗੇ 23 ਤਰੀਕ ਨੂੰ, ਇੱਕ ਤਾਂ ਫੈਸਲਾ ਇਹ ਹੋ ਸਕਦਾ ਵੀ ਜਾਂ ਤਾਂ ਉਹ ਚਾਰੇ ਅਹੁਦੇ ਭੰਗ ਕਰ ਦੇਣ, ਮਤਲਬ ਉਹਨਾਂ ਚਾਰੇ ਲੀਡਰਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾ ਦੇਣ, ਜਾਂ ਉਹ ਸਮੁੱਚਤਾ ਦੇ ਵਿੱਚ ਅਹੁਦੇਦਾਰੀਆਂ ਭੰਗ ਕਰ ਦੇਣ ਕਿ ਅਸੀਂ ਪੰਜਾਬ ਦਾ ਸੰਗਠਨ ਨਵੇਂ ਸਿਰੇ ਤੋਂ ਬਣਾਉਂਦੇ ਹਾਂ। ਹੁਣ ਕਿਉਂਕਿ ਇਹ ਗੱਲ ਪੰਜਾਬ ਦੇ ਲੋਕਾਂ 'ਚ ਚਲੀ ਗਈ, charanjit singh channi ਦਲਿਤ ਭਾਈਚਾਰੇ ਦੇ ਲੀਡਰ ਵੀ ਨੇ, ਕਾਂਗਰਸ ਦੇ ਲੀਡਰ ਨੇ, ਪੰਜਾਬ ਦੇ ਲੀਡਰ ਨੇ charanjit singh channi, ਲੇਕਿਨ ਜਿਸ ਭਾਈਚਾਰੇ ਚੋਂ ਆਉਂਦੇ ਨੇ ਉਸ ਭਾਈਚਾਰੇ ਦੀ ਮੀਟਿੰਗ ਦੇ ਵਿੱਚ ਉਹ ਗੱਲ ਤਾਂ ਕਰਨਗੇ, ਕਿਉਂਕਿ charanjit singh channi ਨੂੰ ਦਲਿਤ ਭਾਈਚਾਰੇ ਦੇ ਹੋਰ ਲੀਡਰਾਂ ਨੇ ਵੀ ਕਿਹਾ ਹੋਣਾ ਕਿ ਤੁਸੀਂ ਸਾਡੀ ਆਵਾਜ਼ ਬੁਲੰਦ ਕਰੋ ਚੰਨੀ ਸਾਹਿਬ। ਸੋ ਮੇਰੇ ਕਹਿਣ ਦਾ ਮਤਲਬ ਹੈ, ਅੱਜ charanjit singh channi ਨੇ ਜਿਹੜੀ ਗੱਲ ਕੀਤੀ ਹੈ 2-3 ਦਿਨ ਪਹਿਲਾਂ, ਤਕਨੀਕੀ ਤੌਰ ਤੇ ਉਸ ਗੱਲ ਨੂੰ ਰਿਜੈਕਟ ਨਹੀਂ ਕੀਤਾ ਜਾ ਸਕਦਾ, ਉਹਦੇ ਵਿੱਚ ਵਜ਼ਨ ਹੈ। ਰਾਹੁਲ ਗਾਂਧੀ ਜਦੋਂ ਇਹ ਦਾਅਵਾ ਕਰਦੇ ਨੇ ਕਿ ਅਸੀਂ ਡੈਮੋਕ੍ਰੈਟਿਕ ਪਾਰਟੀਆਂ, ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਹਾਂ ਪੰਜਾਬ ਦੇ ਸੰਗਠਨ 'ਚ, ਫਿਰ ਇਹ ਕਿਉਂ ਨਹੀਂ ਹੋਇਆ? ਰਾਹੁਲ ਗਾਂਧੀ ਕਹਿੰਦੇ ਜਾਤੀ ਜਨਗਣਨਾ ਚਾਹੀਦੀ ਹੈ। ਰਾਹੁਲ ਗਾਂਧੀ ਕਹਿੰਦੇ ਸੈਂਟਰ ਦੀ ਸਰਕਾਰ ਦੇ ਵਿੱਚ ਕਿੰਨੇ OBC ਅਫਸਰ ਨੇ। ਰਾਹੁਲ ਗਾਂਧੀ ਬਹੁਤ ਵੱਡੇ ਵੱਡੇ ਸਵਾਲ ਚੱਕਦੇ ਨੇ। ਜਾਤੀ ਆਧਾਰਿਤ ਪੋਲਿਟਿਕਸ ਦੇ ਵਿੱਚ ਰਾਹੁਲ ਗਾਂਧੀ ਰਿਫਾਰਮਸ ਮੰਗਦੇ ਨੇ। ਰਾਹੁਲ ਗਾਂਧੀ ਕਹਿੰਦੇ ਜਿਹੜੀ ਜਾਤਾਂ ਤੇ ਆਧਾਰਿਤ ਪੋਲਿਟਿਕਸ ਹੈ ਸਾਡੇ ਮੁਲਕ ਦੀ, ਉਹਦੇ 'ਚ ਰਿਫਾਰਮਸ ਹੋਣਾ ਚਾਹੀਦਾ ਹੈ, ਹਰ ਜਾਤ, ਹਰ ਧਰਮ, ਹਰ ਭਾਈਚਾਰੇ ਚੋਂ ਨੁਮਾਇੰਦਗੀ ਮਿਲਣੀ ਚਾਹੀਦੀ ਹੈ। ਔਰ ਉਹ ਨਰਿੰਦਰ ਮੋਦੀ ਅੱਗੇ ਸਵਾਲ ਚੱਕਦੇ ਨੇ ਰਾਹੁਲ ਗਾਂਧੀ ਕਿ ਆਪਕੀ ਸਰਕਾਰ ਮੇਂ ਕਿਤਨੇ OBC हैं?
ਤੇ ਫਿਰ ਚਰਨਜੀਤ ਚੰਨੀ ਨੇ ਅਗਰ ਇਹ ਸਵਾਲ ਕੀਤਾ ਆਪਣੇ ਲੀਡਰਾਂ ਤੋਂ ਕਿ ਹਮ ਕਹਾਂ ਜਾਏਂ, ਇਹਦਾ ਮਤਲਬ ਹੈ ਚਰਨਜੀਤ ਚੰਨੀ ਨੇ ਗੱਲ ਰਾਹੁਲ ਗਾਂਧੀ ਦੇ ਅੱਗੇ ਵਧਾਈ ਹੈ ਅਸਲ ਦੇ ਵਿੱਚ। ਹੁਣ ਕੀ ਜਿਹੜੀਆਂ ਇਹ ਅਹੁਦੇਦਾਰੀਆਂ ਵੰਡੀਆਂ ਗਈਆਂ, ਕੀ ਰਾਹੁਲ ਗਾਂਧੀ ਦੇ ਧਿਆਨ ਦੇ ਵਿੱਚ ਨਹੀਂ ਸੀ? ਕੀ ਰਾਹੁਲ ਗਾਂਧੀ ਇਹਨਾਂ ਅਹੁਦੇਦਾਰੀਆਂ ਵੇਲੇ ਇਹ ਗੱਲ ਭੁੱਲ ਗਏ ਕਿ ਜਿਹੜੀ ਮੇਰੀ ਪੋਲਿਟਿਕਸ ਦਾ ਮਾਡਲ ਹੈ ਉਹ ਡੈਮੋਕ੍ਰੈਟਿਕ ਹੈ, ਮੈਂ ਸਾਰੇ ਭਾਈਚਾਰੇ, ਸਾਰੇ ਧਰਮਾਂ ਦੇ ਸਤਿਕਾਰ ਦੀ ਗੱਲ ਕਰਦਾ? ਤੇ ਫਿਰ ਰਾਹੁਲ ਗਾਂਧੀ ਇਹ ਗਲਤੀ ਕਿਵੇਂ ਕਰ ਗਏ ਕਿ ਪੰਜਾਬ ਦੇ ਵਿੱਚ ਸਾਰੇ ਵੱਡੇ ਅਹੁਦਿਆਂ ਤੇ ਜੱਟ ਸਿੱਖ, ਜੱਟ ਸਿੱਖ ਵੀ ਸਾਡੇ ਭਰਾ ਨੇ, ਆਪਾਂ ਸਾਰੇ ਇੱਕ ਭਾਈਚਾਰੇ 'ਚ ਹਾਂ, ਪਰ ਜਦੋਂ ਅਸੀਂ ਸੰਵਿਧਾਨ ਦੀ ਕਿਤਾਬ ਹਰ ਮੰਚ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦਿਖਾਉਂਦੇ ਹਾਂ ਕਿ ਇਹ ਸੰਵਿਧਾਨ ਦੀ ਕਿਤਾਬ ਹੈ ਤੇ ਸੰਵਿਧਾਨ ਕਹਿੰਦਾ ਕਿ ਸਾਰਿਆਂ ਨੂੰ ਬਰਾਬਰ ਦੇ ਹੱਕ ਹੈ। ਗੱਲ ਚਰਨਜੀਤ ਚੰਨੀ ਨੇ ਜਿਹੜੀ ਕੀਤੀ, ਉਹਨੇ ਸਿਆਸਤ ਨਹੀਂ ਕੀਤੀ, ਚਰਨਜੀਤ ਚੰਨੀ ਨੇ ਤਕਨੀਕੀ ਗੱਲ ਕੀਤੀ। ਹੁਣ ਮਲਕੀ ਅਰਜਨ ਖੜਗੇ ਕੋਲੇ ਇਹਦਾ ਹੱਲ ਕੀ ਹੈ? ਜਾਂ ਤਾਂ ਉਹ ਚਾਰੇ ਦੇ ਚਾਰੇ ਇਹ ਅਹੁਦੇ ਖਤਮ ਕਰਕੇ ਉਹ ਵੰਡ ਕਰਨਗੇ ਕਿ ਇੱਕ ਚਿਹਰਾ ਜਿਹੜਾ ਅਸੀਂ ਹਿੰਦੂ ਭਾਈਚਾਰੇ ਚੋਂ ਦਿੰਦੇ ਹਾਂ, ਚਾਹੇ ਪ੍ਰਧਾਨ ਦੇ ਦੇਣ ਚਾਹੇ ਐਲਓਪੀ ਦੇ ਦੇਣ, ਤੇ ਇਸੇ ਤਰ੍ਹਾਂ ਨੁਮਾਇੰਦਗੀ ਜਨਰਲ ਸਕੱਤਰ ਹੈ ਉਹ ਕਿਸੇ ਹੋਰ ਭਾਈਚਾਰੇ ਨੂੰ ਦੇ ਦਿਓ। ਸੰਤੁਲਨ ਹੈ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਇਸੇ ਰੂਪ 'ਚ ਹੀ ਬਣਦਾ ਹੈ। ਹੁਣ ਮਲਕੀ ਅਰਜਨ ਖੜਗੇ ਜਦੋਂ ਆਉਣਗੇ, ਜਦੋਂ ਉਹ ਦੁਬਾਰਾ ਮੀਟਿੰਗ ਕਰਨਗੇ, ਉਹ ਐਸਟੀ ਵਿੰਗ ਦੇ ਲੀਡਰਾਂ ਨਾਲ ਵੀ ਮੀਟਿੰਗ ਕਰਨਗੇ। 34 ਸੀਟਾਂ ਸਾਡੀਆਂ ਰਾਖਵੀਆਂ ਨੇ, ਜਿਹੜੇ ਐਮਐਲਏ ਨੇ ਕਾਂਗਰਸ ਦੇ ਜਾਂ ਜਿਹੜੇ ਹਾਰੇ ਜਿੱਤੇ ਨੇ, ਉਹਨਾਂ ਸਾਰਿਆਂ ਦੀਆਂ ਭਾਵਨਾਵਾਂ ਸੁਣਨਗੇ। ਜਿਹੜੇ ਉਹ ਦੇਖੋ, ਕਿਉਂਕਿ ਦੋ ਵਿਸ਼ੇ ਨੇ ਇਸ ਵਕਤ, ਇੱਕ ਤਾਂ ਹੈ ਗੁੱਟਬਾਜ਼ੀ, ਇੱਕ ਹੈ ਮੁੱਖ ਮੰਤਰੀ ਦਾ ਚਿਹਰਾ। ਔਰ ਚਰਨਜੀਤ ਸਿੰਘ ਚੰਨੀ ਨੇ ਜਿਹੜੀ ਗੱਲ ਕੀਤੀ ਹੈ ਉਹ ਨਿਕਲੀ ਗੁੱਟਬਾਜ਼ੀ ਚੋਂ ਵੀ ਹੈ ਔਰ ਉਹ ਚਿਹਰੇ ਚੋਂ ਵੀ ਨਿਕਲੀ ਹੈ ਗੱਲ, ਕਿਉਂਕਿ ਭੁਪੇਸ਼ ਬਘੇਲ ਜਿਹੜੇ ਮੰਚ ਤੇ ਬੋਲੇ ਕਿ ਪਿਛਲੇ ਤਜਰਬੇ ਕਾਂਗਰਸ ਹੁਣ ਜਾਤ ਪਾਤ ਦੀ ਰਾਜਨੀਤੀ ਨਹੀਂ ਕਰੇਗੀ, ਪੰਜਾਬ 'ਚ ਜਾਤ ਪਾਤ ਦੀ ਰਾਜਨੀਤੀ ਦਾ ਕੋਈ ਥਾਂ ਨਹੀਂ ਹੈ। ਬਿਲਕੁਲ ਠੀਕ ਹੈ, ਜਾਤ ਪਾਤ ਦੀ ਰਾਜਨੀਤੀ ਦਾ ਕੋਈ ਥਾਂ ਨਹੀਂ ਹੈ। ਕੋਈ ਦਲਿਤ ਚਿਹਰਾ ਮੁੱਖ ਮੰਤਰੀ ਦਾ ਚਿਹਰਾ ਬਣ ਜੇ, ਉਹ ਜਾਤ ਪਾਤ ਦੀ ਰਾਜਨੀਤੀ ਨਹੀਂ ਹੈ, ਜਾਤ ਪਾਤ ਦੀ ਰਾਜਨੀਤੀ ਨਹੀਂ ਹੈ। ਹੁਣ ਜਦੋਂ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਮੁੱਖ ਮੰਤਰੀ ਐਲਾਨਿਆ, ਕਾਂਗਰਸ ਨੇ ਪੂਰੇ ਦੇਸ਼ 'ਚ ਇਹ ਗੱਲ ਕੀਤੀ ਕਿ ਅਸੀਂ ਪਹਿਲੀ ਵਾਰੀ ਇੱਕ ਦਲਿਤ ਮੁੱਖ ਮੰਤਰੀ ਪੰਜਾਬ 'ਚ ਬਣਾ ਕੇ ਦੇਸ਼ ਦੇ ਇਤਿਹਾਸ 'ਚ ਨਵੀਂ ਮਿਸਾਲ ਪੇਸ਼ ਕੀਤੀ ਹੈ। ਉਹ ਮੇਰੀ ਨਜ਼ਰ 'ਚ ਉਹ ਵੀ ਜਾਤ ਪਾਤ ਦੀ ਰਾਜਨੀਤੀ ਨਹੀਂ ਸੀ, ਪਰ ਕਾਂਗਰਸ ਨੇ ਉਹਦੀ ਮਾਰਕੀਟਿੰਗ ਕੀਤੀ ਕਿ ਦੇਖੋ ਸਿਰਫ ਅਸੀਂ ਹਾਂ ਜਿਹਨੇ ਦਲਿਤ ਚਿਹਰਾ ਮੁੱਖ ਮੰਤਰੀ ਬਣਾਇਆ, ਜਦਕਿ ਭਾਰਤੀ ਜਨਤਾ ਪਾਰਟੀ ਨੇ ਵੀ ਬਣਾਇਆ। ਤਾਂ ਇਹ ਕੋਈ ਵੱਖਰੀ ਗੱਲ ਨਹੀਂ ਹੈ, ਪੰਜਾਬ 'ਚ ਇਸ ਰੂਪ 'ਚ ਪ੍ਰੋਡਿਊਸ ਕੀਤਾ ਗਿਆ, ਪੇਸ਼ ਕੀਤਾ ਗਿਆ।
ਕਿ ਅਸੀਂ charanjit singh channi ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਔਰ ਕਾਂਗਰਸ ਦੇ ਵੱਡੇ ਗਰੁੱਪ ਨੇ ਇਸ ਤਰੀਕੇ ਦੀ ਮਾਰਕੀਟਿੰਗ ਕੀਤੀ ਕਿ ਸਾਰੀ ਦਲਿਤ ਭਾਈਚਾਰੇ ਦੀ ਵੋਟ ਹੁਣ ਚੰਨੀ ਸਾਹਿਬ ਨੂੰ ਪੈ ਦੂ। ਅਜਿਹਾ ਨਹੀਂ ਹੁੰਦਾ। ਭਾਵੇਂ ਦਲਿਤ ਭਾਈਚਾਰਾ ਹੈ, ਭਾਵੇਂ ਜਨਰਲ ਵਰਗ ਹੈ, ਵੋਟਾਂ ਹਰ ਕਿਸੇ ਨੇ ਆਪਣੀ ਵਿਚਾਰਧਾਰਾ ਮੁਤਾਬਕ ਪਾਉਣੀਆਂ ਨੇ। ਦਲਿਤ ਭਾਈਚਾਰੇ ਚੋਂ ਸਾਰੇ ਕਾਂਗਰਸੀ ਨਹੀਂ, ਸਾਰੇ ਬੀਜੇਪੀ ਵਾਲੇ ਨਹੀਂ, ਸਾਰੇ ਆਮ ਆਦਮੀ ਪਾਰਟੀ ਵਾਲੇ ਨਹੀਂ, ਸਾਰੇ ਬਸਪਾ ਦੇ ਨਹੀਂ। ਭਾਈਚਾਰੇ 'ਚ ਜਦੋਂ ਵੋਟਾਂ ਨੇ ਉਹ ਸਾਰਿਆਂ ਨੂੰ ਪੈਣੀਆਂ ਕੈਂਡੀਡੇਟ ਦੇ ਹਿਸਾਬ ਨਾਲ। ਜਨਰਲ ਵਰਗ ਦੇ ਵਿੱਚ ਵੀ ਅਗਰ ਬੀਜੇਪੀ ਇਹ ਕਵੇ ਕਿ ਅਸੀਂ ਹਿੰਦੂ ਚਿਹਰਾ ਮੁੱਖ ਮੰਤਰੀ ਦੇ ਤੌਰ ਤੇ ਦਿੰਦੇ ਹਾਂ, ਇਹਦਾ ਇਹ ਮਤਲਬ ਨਹੀਂ ਹੈ ਕਿ ਪੰਜਾਬ ਦੀ ਸਾਰੀ ਹਿੰਦੂ ਵੋਟ ਬੀਜੇਪੀ ਨੂੰ ਪੈ ਜਾਊ। ਅਗਰ ਫਿਰ ਤਾਂ ਸੁਖਬੀਰ ਬਾਦਲ ਨੂੰ 3 ਐਮਐਲਏ ਥੋੜੀ ਆਉਣੇ ਸੀ। ਸੁਖਬੀਰ ਬਾਦਲ ਤਾਂ ਸਿੱਖਾਂ ਦੀ ਪਾਰਟੀ ਹੈ, ਪੰਥਕ ਪਾਰਟੀ ਹੈ, ਫਿਰ ਤਾਂ ਸੁਖਬੀਰ ਬਾਦਲ 117 ਚੋਂ 100 ਜਿੱਤ ਜਾਂਦਾ ਵੀ ਸਾਰੇ ਚਿਹਰੇ ਅਸੀਂ ਸਿੱਖ ਭਾਈਚਾਰੇ ਚੋਂ ਦੇ ਦਿੰਦੇ ਹਾਂ ਜੀ। ਨਹੀਂ, ਇਹ ਸਮਝਣਾ ਪੈਣਾ ਕਾਂਗਰਸ ਨੂੰ ਕਿ ਕਈ ਵਾਰੀ ਆਪਣੇ ਸਾਹਿਬ ਜੀ, ਜਿਹੜਾ ਜਦੋਂ ਤੁਸੀਂ ਕਿਸੇ ਲਈ ਕੋਈ ਕੰਮ ਕਰਦੇ ਹੋ ਉਹਦੇ ਪਿੱਛੇ ਤੁਹਾਡੀ ਭਾਵਨਾ ਕੀ ਹੈ, ਲੋਕ ਸਮਝ ਜਾਂਦੇ ਨੇ। ਹੁਣ ਬਘੇਲ ਸਾਹਿਬ ਦੇ ਬਿਆਨ ਕਿਉਂ ਦਿੱਕਤ ਬਣੇ? ਬਘੇਲ ਸਾਹਿਬ ਨੇ ਜਿਹੜੇ ਬਿਆਨ ਦਿੱਤੇ ਕਿ ਪਿਛਲੀ ਵਾਰੀ ਕਾਂਗਰਸ ਤੋਂ ਕੁਝ ਗਲਤੀਆਂ ਹੋਈਆਂ, ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਸੀ ਕਿ charanjit singh channi ਜੀ ਨੂੰ ਅਸੀਂ ਮੁੱਖ ਮੰਤਰੀ ਬਣਾਇਆ ਸੀ ਚਿਹਰਾ, ਅਸੀਂ ਨਹੀਂ ਜਿੱਤ ਸਕੇ, ਪਰ ਉਹਦੇ ਪਿੱਛੇ charanjit singh channi ਜੀ ਦਾ ਭਾਈਚਾਰਾ ਜਾਂ charanjit singh channi ਜ਼ਿੰਮੇਦਾਰ ਨਹੀਂ ਹੈ, ਉਹਦੇ ਪਿੱਛੇ ਕੈਪਟਨ ਅਮਰਿੰਦਰ ਸਿੰਘ ਜ਼ਿੰਮੇਦਾਰ ਸੀ। ਕੈਪਟਨ ਅਮਰਿੰਦਰ ਨੇ ਜਿਹੜੀ ਸਰਕਾਰ ਚਲਾਈ ਹੈ ਉਹ ਮਾਫੀਆ ਰਾਜ ਤੇ ਆਧਾਰਿਤ ਸੀ, ਇਹ ਸਪਸ਼ਟ ਕਰਨਾ ਚਾਹੀਦਾ ਸੀ। ਹੁਣ ਜਿਹੜਾ ਪ੍ਰਭਾਵ ਭੂਪੇਸ਼ ਬਘੇਲ ਉਹਨਾਂ ਨੇ ਦਿੱਤਾ, charanjit singh channi ਔਰ ਬਹੁਤ ਸਾਰੇ charanjit singh channi ਦੇ ਜਿਹੜੇ ਹਮਾਇਤੀ ਅਫਸਰ ਨੇ, ਐਮਐਲਏ ਨੇ ਜਾਂ ਸਾਬਕਾ ਐਮਐਲਏ ਨੇ, ਉਹਨਾਂ ਨੂੰ ਇਹ ਪ੍ਰਭਾਵ ਗਿਆ ਕਿ ਭੂਪੇਸ਼ ਬਘੇਲ ਵੀ ਸ਼ਾਇਦ ਦੂਸਰੇ ਲੀਡਰਾਂ ਦੀ ਬੋਲੀ ਬੋਲ ਰਹੇ ਨੇ ਜਿਹੜੇ ਨਹੀਂ ਚਾਹੁੰਦੇ ਕਿ ਚਰਨਜੀਤ ਚੰਨੀ ਸੀਐਮ ਦਾ ਫੇਸ ਬਣੇ। ਜਿਵੇਂ ਤੁਹਾਨੂੰ ਯਾਦ ਹੋਣਾ, ਪਿਛਲੀ ਵਾਰੀ ਹਰੀਸ਼ ਚੌਧਰੀ ਪੰਜਾਬ ਕਾਂਗਰਸ ਦੇ ਪ੍ਰਭਾਰੀ ਸੀ, ਹਰੀਸ਼ ਚੌਧਰੀ ਵੀ ਇੱਕ ਗਰੁੱਪ ਵਿਸ਼ੇਸ਼ 'ਚ ਸ਼ਾਮਲ ਹੋ ਗਏ ਸੀ ਔਰ ਭੂਪੇਸ਼ ਬਘੇਲ ਨੂੰ ਸਾਵਧਾਨ ਰਹਿਣ ਦੀ ਲੋੜ ਹੈ ਕਿ ਉਹ ਪੂਰੇ ਪੰਜਾਬ ਦੇ ਪ੍ਰਭਾਰੀ ਬਣਨ, ਕਿਸੇ ਗਰੁੱਪ ਵਿਸ਼ੇਸ਼ ਦੇ ਵਿੱਚ ਸ਼ਾਮਲ ਨਾ ਹੋਣ। ਇਹ ਬਹੁਤ ਜ਼ਰੂਰੀ ਹੈ ਭੂਪੇਸ਼ ਬਘੇਲ ਉਹਨਾਂ ਲਈ ਵੀ। ਹਰੀਸ਼ ਰਾਵਤ ਬਤੌਰ ਪ੍ਰਭਾਰੀ ਬੜੇ ਨਿਰਪੱਖ ਰਹੇ, ਉਹ ਕਿਸੇ ਗਰੁੱਪ 'ਚ ਸ਼ਾਮਲ ਨਹੀਂ ਸੀ ਹੋਏ। ਇਹ ਉਹਨਾਂ ਦੀ ਖਾਸੀਅਤ ਰਹੀ ਜਦੋਂ ਹਰੀਸ਼ ਰਾਵਤ ਪੰਜਾਬ ਕਾਂਗਰਸ ਦੇ ਪ੍ਰਭਾਰੀ ਰਹੇ, ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ। ਔਰ ਹੁਣ ਭੂਪੇਸ਼ ਬਘੇਲ ਜਦੋਂ ਇਹ ਕਹਿ ਰਹੇ ਨੇ, ਭੂਪੇਸ਼ ਬਘੇਲ ਤਾਂ ਖੁਦ ਓਬੀਸੀ ਭਾਈਚਾਰੇ ਨਾਲ ਸੰਬੰਧਿਤ ਨੇ, ਭੁਪੇਸ਼ ਬਘੇਲ ਨੂੰ ਕਾਂਗਰਸ ਪਾਰਟੀ ਨੇ ਨੁਮਾਇੰਦਗੀ ਦੇ ਕੇ ਭੇਜੀ ਕਿ ਅਸੀਂ OBC ਭਾਈਚਾਰੇ ਚੋਂ ਪ੍ਰਭਾਰੀ ਲਾਇਆ, ਤੇ ਭੁਪੇਸ਼ ਬਘੇਲ ਜਦੋਂ ਬਿਆਨ ਦੇਣਾ ਸੀ ਉਹਨਾਂ ਨੇ, ਉਹ ਬਿਲਕੁਲ ਇਹ ਗੱਲ ਕਹਿੰਦੇ ਕਿ ਕਾਂਗਰਸ ਜਾਤ ਪਾਤ ਦੀ ਸਿਆਸਤ ਤੇ ਭਰੋਸਾ ਨਹੀਂ ਕਰਦੀ, ਪਰ ਅਸੀਂ ਸਾਰੇ ਭਾਈਚਾਰਿਆਂ ਦਾ ਸਨਮਾਨ ਕਰਦੇ ਹਾਂ। ਸੋ ਮੁੱਖ ਮੰਤਰੀ ਦਾ ਚਿਹਰਾ ਲੜੇ ਹੋਵੇ ਜਾਂ ਨਾ ਹੋਵੇ, ਅਸੀਂ ਨੁਮਾਇੰਦਗੀ ਸਾਰੀਆਂ ਧਿਰਾਂ ਨੂੰ ਦੇਣੀ ਹੈ, ਭਾਵੇਂ charanjit singh channi ਨੇ, ਭਾਵੇਂ ਸੁਖਵਿੰਦਰ ਡੈਨੀ ਬੰਡਾਲਾ ਨੇ, ਭਾਵੇਂ ਰਾਜਕੁਮਾਰ ਵੇਰਕਾ ਨੇ, ਭਾਵੇਂ raja warring ਨੇ, ਤੇ ਭਾਵੇਂ ਬਾਜਵਾ ਸਾਹਿਬ ਨੇ ਜਾਂ ਹੋਰ ਨੇ, ਤੇ ਭਾਵੇਂ ਵਿਜੇਇੰਦਰ ਸਿੰਗਲਾ ਨੇ, ਸਾਰੇ ਵਰਗਾਂ ਨੂੰ। ਜਦੋਂ ਪਿਛਲੀ ਵਾਰੀ ਵੀ ਦੇਖੋ ਡਿਪਟੀ ਮੁੱਖ ਮੰਤਰੀ ਬਣਾਏ, ਓਪੀ ਸੋਨੀ ਨੂੰ ਵੀ ਡਿਪਟੀ ਮੁੱਖ ਮੰਤਰੀ ਬਣਾਇਆ। ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣਾਏ, ਸੁਖਜਿੰਦਰ ਰੰਧਾਵਾ ਡਿਪਟੀ ਮੁੱਖ ਮੰਤਰੀ ਬਣਾਏ। ਚਰਨਜੀਤ ਚੰਨੀ ਦਾ ਦਰਦ ਇਹ ਸੀ ਕਿ ਜਦੋਂ ਮੈਂ ਮੁੱਖ ਮੰਤਰੀ ਸੀ, ਮੇਰੇ ਨਾਲ ਸਾਰੇ ਭਾਈਚਾਰੇ ਸੀ ਮੰਤਰੀ ਮੰਡਲ 'ਚ। ਹੁਣ ਕਾਂਗਰਸ ਦਾ ਪ੍ਰਧਾਨ ਵੀ ਤੁਸੀਂ ਅਪਰ ਕਾਸਟ ਇੱਕ ਭਾਈਚਾਰੇ ਚੋਂ, ਜਨਰਲ ਸਕੱਤਰ ਵੀ, LOP ਵੀ, ਮਹਿਲਾ ਵਿੰਗ ਦਾ ਪ੍ਰਧਾਨ ਵੀ ਔਰ ਕਿਸਾਨ ਵਿੰਗ ਦਾ ਪ੍ਰਧਾਨ ਵੀ ਸੁਖਪਾਲ ਖਹਿਰਾ। ਸੋ ਇਹ ਜਿਹੜਾ ਦਰਦ ਸੀ, ਇਹਦਾ ਹੱਲ ਮੱਲਿਕਾਰਜੁਨ ਖੜਗੇ ਨੇ ਕੀ ਕੱਢਣਾ ਹੈ? ਤਿੰਨ ਮੂਲ ਚੁਣੌਤੀਆਂ ਮੱਲਿਕਾਰਜੁਨ ਖੜਗੇ ਅੱਗੇ ਹੈ। ਪਹਿਲੀ, ਸੰਗਠਨ ਨੂੰ ਭੰਗ ਕਰਕੇ ਜਾਣਗੇ, ਨਵੇਂ ਸਿਰੇ ਤੋਂ ਪ੍ਰਧਾਨ ਦਿੱਤਾ ਜਾਏਗਾ, LOP ਬਦਲਿਆ ਜਾਊਗਾ। ਦੂਸਰਾ, ਪੰਜਾਬ ਕਾਂਗਰਸ ਦਾ ਸਾਰਾ ਢਾਂਚਾ ਭੰਗ ਕਰ ਸਕਦੇ ਨੇ ਉਹ ਵੀ ਅਸੀਂ ਸਾਰਾ ਢਾਂਚਾ ਨਵੇਂ ਸਿਰੇ ਤੋਂ ਬਣਾਉਂਦੇ ਹਾਂ। ਤੀਜਾ, ਮੱਲਿਕਾਰਜੁਨ ਖੜਗੇ ਇਹ ਸਪਸ਼ਟ ਕਰ ਜਾਣਗੇ ਕਿ ਅਸੀਂ ਮੁੱਖ ਮੰਤਰੀ ਚਿਹਰੇ ਦੇ ਬਿਨਾਂ ਚੋਣ ਲੜਾਂਗੇ ਜਾਂ ਅਸੀਂ ਮੁੱਖ ਮੰਤਰੀ ਦਾ ਚਿਹਰਾ ਜ਼ਰੂਰ ਐਲਾਨਾਂਗੇ। ਇਹ ਮੈਨੂੰ ਲੱਗਦਾ ਤਿੰਨ ਕੇਂਦਰ ਬਿੰਦੂ ਨੇ ਸਾਹਿਬ ਜੀ।
ਇਸ ਸਾਰੇ ਪਾਸੇ ਵਿੱਚ, ਇਸ ਸਾਰੀ ਆਰਗੇਨਾਈਜੇਸ਼ਨ ਦੇ ਵਿੱਚ charanjit singh channi ਕਿਤੇ ਸੈਟਲ ਹੋਣਗੇ ਕਿ ਨਹੀਂ?
ਇਹਨਾਂ ਤਿੰਨ ਕੇਂਦਰ ਬਿੰਦੂਆਂ ਤੇ, ਇਹਨਾਂ ਤਿੰਨ ਕੇਂਦਰ ਨਹੀਂ, ਦੇਖੋ, ਸਾਬਕਾ ਮੁੱਖ ਮੰਤਰੀ ਨੇ, ਵੱਡੇ ਲੀਡਰ ਨੇ। ਅਗਰ charanjit singh channi ਦੇ ਹੱਕ 'ਚ 34-35 ਜਿਹੜੇ ਕਾਂਗਰਸ ਦੇ ਲੀਡਰ ਨੇ, ਅਗਰ ਉਹ ਨਾਲ ਖੜ ਗਏ ਆ ਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਭਾਵੇਂ ਚਿੱਠੀ ਲਿਖੀ ਜਾਂ ਨਹੀਂ ਲਿਖੀ, ਇਹਦਾ ਮਤਲਬ ਹੈ ਕਿ charanjit singh channi ਕੋਲੇ ਇੱਕ ਵੱਡਾ ਜਨ ਆਧਾਰ ਹੈ। ਔਰ ਜਿਹੜੀ ਬੀਜੇਪੀ ਨੇ ਸਿਆਸੀ ਪੱਤਾ ਖੇਡਤਾ, ਕੇਵਲ ਢਿੱਲੋਂ ਉਹਨਾਂ ਨੇ welcome ਕਰਤਾ charanjit singh channi ਦਾ। ਕਿਉਂ ਆ ਰਹੇ ਨੇ ਮੱਲਿਕਾਰਜੁਨ ਖੜਗੇ? ਹਾਈ ਕਮਾਂਡ ਤੱਕ ਇਹ ਡਰ ਪੈ ਗਿਆ ਹੋਣਾ ਵੀ ਅਗਰ charanjit singh channi ਨੇ ਕਿਤੇ ਕਾਂਗਰਸ ਛੱਡਤੀ ਤੇ 34-35 ਲੋਕ charanjit singh channi ਦੇ ਨਾਲ ਜਾ ਸਕਦੇ ਨੇ, ਸਾਬਕਾ MLA ਜਾਂ ਮੌਜੂਦਾ MLA। ਔਰ ਉੱਥੇ ਉਹ ਸਾਰੇ 70-80 ਪਹੁੰਚਣਗੇ MLA ਜਿਹੜੇ ਪਿਛਲੀ ਵਾਰੀ ਹਾਰ ਗਏ ਜਾਂ ਜਿਨ੍ਹਾਂ ਦੀਆਂ ਉਮਰਾਂ ਸਿਆਣੀਆਂ ਹੋ ਗਈਆਂ, ਕਿਉਂਕਿ raja warring ਨੇ ਰਾਹੁਲ ਗਾਂਧੀ ਦੇ ਆਧਾਰ ਬਣਾ ਕੇ ਇੱਕ ਬਿਆਨ ਦਿੱਤਾ ਕਿ 70 ਤੋਂ 80 ਟਿਕਟਾਂ ਨਵੇਂ ਚਿਹਰਿਆਂ ਨੂੰ ਦੇਣੀਆਂ ਨੇ। ਹੁਣ 70 ਤੋਂ 80 ਜਿਨ੍ਹਾਂ ਦੀਆਂ ਟਿਕਟਾਂ ਕੱਟਦੀਆਂ ਹੋਣ, ਉਹ ਤਾਂ ਸਿੱਧੇ ਹੀ ਇਹ ਸਮਝਣ ਲੱਗ ਗਏ ਨਾ 70-80 ਬੰਦੇ ਵੀ ਰਾਜਾ ਵੜਿੰਗ ਕਹਿ ਰਿਹਾ ਵੀ 70 ਤੋਂ 80 ਨਵੀਆਂ ਚਿਹਰਿਆਂ ਨੂੰ ਟਿਕਟਾਂ ਦੇਣੀਆਂ ਨੇ। ਇਹਦਾ ਮਤਲਬ ਹੈ 70-80 ਲੀਡਰ ਐਮਐਲਏ ਇੱਕ ਵਾਰੀ ਹਾਰੇ ਜਾਂ ਦੋ ਵਾਰੀ ਹਾਰੇ, ਉਹ ਰਾਜਾ ਵੜਿੰਗ ਤੋਂ ਨਾ ਖੁਸ਼ ਹੋ ਗਏ ਹੋਣੇ। ਉਹ ਕਹਿੰਦੇ ਹੋਣੇ ਸਾਡਾ ਪ੍ਰਧਾਨ ਕਹਿ ਰਿਹਾ 70-80 ਤਾਂ ਅਸੀਂ ਬੰਦੇ ਨਵੇਂ ਲਿਆਉਣੇ ਆ। ਜਿਹੜਾ ਇੱਕ ਵਾਰੀ ਹਾਰਿਆ ਜਾਂ ਦੋ ਵਾਰੀ ਹਾਰਿਆ, ਉਹ ਵੀ ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਔਖੇ ਹੋਣਗੇ। ਹੁਣ ਸਵਾਲ ਦੇਖਣ ਵਾਲਾ ਹੈ, charanjit singh channi ਤੇ ਜਿਹੜੇ ਲੋਕ ਸਵਾਲ ਚੱਕ ਰਹੇ ਨੇ ਕਿ charanjit singh channi ਨੇ ਅਪਰ ਕਾਸਟ ਤੇ ਸਵਾਲ ਚੱਕ ਤੇ ਵੀ 4 ਲੀਡਰਾਂ ਨੂੰ ਅਪਰ ਕਾਸਟ ਤੇ ਨੂੰ ਜ਼ਿੰਮੇਵਾਰੀ ਦਿੱਤੀ ਹੈ, ਤੇ ਰਾਜਾ ਵੜਿੰਗ ਨੇ ਤਾਂ ਆਪ ਮਾਫੀ ਮੰਗੀ ਹੋਈ ਹੈ। ਰਾਜਾ ਵੜਿੰਗ ਨੇ ਤਾਂ ਸਰਦਾਰ ਬੂਟਾ ਸਿੰਘ ਉਹਨਾਂ ਦੇ ਸਵਾਲ ਚੱਕਤੇ ਸੀ ਜਿਸ ਤਰੀਕੇ ਨਾਲ ਉਹ ਬੋਲੇ। ਰਾਜਾ ਵੜਿੰਗ ਨੇ ਮਾਫੀ ਮੰਗੀ ਔਰ ਪੰਜਾਬ 'ਚ ਮਜ਼ਹਬੀ ਸਿੱਖ ਭਾਈਚਾਰੇ ਦੀਆਂ ਕਈ ਜਥੇਬੰਦੀਆਂ ਨੇ ਪੁਤਲੇ ਤੱਕ ਫੂਕਤੇ। ਚੌਥੇ ਨੰਬਰ ਤੇ ਕਾਂਗਰਸ ਆ ਗਈ। ਹੁਣ ਰਾਜਾ ਵੜਿੰਗ ਕਿਤੇ ਨਾ ਕਿਤੇ ਪਾਰਟੀ ਦੇ ਵਿੱਚ ਜਿਹੜਾ ਐਸਸੀ ਸੈੱਲ ਹੈ, ਅਨੁਸੂਚਿਤ ਜਾਤੀਆਂ ਬਾਰੇ ਸੈੱਲ ਹੈ, ਉਹ ਲੋਕ ਇਹ ਵੀ ਮੱਲਿਕਾਰਜੁਨ ਖੜਗੇ ਦੇ ਸਾਹਮਣੇ ਸ਼ਿਕਾਇਤ ਕਰਨਗੇ ਔਰ ਮੱਲਿਕਾਰਜੁਨ ਖੜਗੇ ਤੋਂ ਅਨੁਸੂਚਿਤ ਜਾਤੀ ਭਾਈਚਾਰੇ ਦੇ ਲੀਡਰ, ਵਰਕਰ, ਵਲੰਟੀਅਰ ਵੀ ਇਹ ਸਵਾਲ ਕਰਨਗੇ ਮੱਲਿਕਾਰਜੁਨ ਖੜਗੇ ਤੋਂ ਕਿ ਜਦੋਂ ਵੜਿੰਗ ਸਾਹਿਬ ਨੇ ਐਡੀ ਵੱਡੀ ਟਿੱਪਣੀ ਕੀਤੀ ਸੀ, ਉਦੋਂ ਕਾਂਗਰਸ ਹਾਈ ਕਮਾਂਡ ਨੇ ਰਾਜਾ ਵੜਿੰਗ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ, ਭਾਵੇਂ ਰਾਜਾ ਵੜਿੰਗ ਨੇ ਮਾਫੀ ਮੰਗੀ ਸੀ। ਔਰ ਤੁਸੀਂ ਦੇਖੋ ਜਦੋਂ ਵੜਿੰਗ ਸਾਹਿਬ ਨੇ ਇਹ ਬਿਆਨ ਦਿੱਤਾ ਸੀ ਬੂਟਾ ਸਿੰਘ ਉਹਨਾਂ ਬਾਰੇ, charanjit singh channi ਰਾਜਾ ਵੜਿੰਗ ਦੇ ਸਮਰਥਨ ਦੇ ਵਿੱਚ ਬਿਆਨ ਦੇਣ ਵਾਲੇ ਸੀਗੇ। charanjit singh channi ਨੇ ਉਸ ਵੇਲੇ ਵੀ ਵੀਡੀਓ ਜਾਰੀ ਕੀਤੀ ਸੀ ਕਿ ਰਾਜਾ ਵੜਿੰਗ ਉਹਨਾਂ ਨੇ ਸੌਰੀ ਫੀਲ ਕਰ ਲਈ ਹੈ, ਹੁਣ ਸਾਡੇ ਭਾਈਚਾਰੇ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪਾਂ ਇਸ ਗੱਲ ਨੂੰ ਅਸੀਂ ਉਹਨਾਂ ਨੇ ਮਾਫੀ ਮੰਗੀ ਹੈ ਤੇ ਅਸੀਂ ਐਕਸਕਿਊਜ਼ ਕਰੀਏ। ਇਹ ਤੁਹਾਨੂੰ ਯਾਦ ਹੋਣਾ, charanjit singh channi ਰਾਜਾ ਵੜਿੰਗ ਦੇ ਹੱਕ 'ਚ ਆ ਕੇ ਖੜੇ ਸੀ ਉਦੋਂ। ਇਹ ਵੀ ਇੱਕ ਪੱਖ ਜਿਹਦੇ ਪਾਸੇ ਕਿਸੇ ਦਾ ਬਹੁਤਾ ਅੱਜ ਧਿਆਨ ਨਹੀਂ ਗਿਆ, ਪਰ ਮੱਲਿਕਾਰਜੁਨ ਖੜਗੇ ਤੋਂ ਇਹ ਗੱਲ ਪੁੱਛੀ ਜਾਏਗੀ ਕਿ ਤੁਸੀਂ ਉਸ ਵੇਲੇ ਕਾਰਵਾਈ ਕਿਉਂ ਨਹੀਂ ਕੀਤੀ। ਔਰ ਜਿਹੜੇ 70-80 ਐਮਐਲਏ ਨੂੰ ਡਰ ਪੈ ਗਿਆ ਵੀ ਸਾਡੀਆਂ ਟਿਕਟਾਂ ਕੱਟ ਜਾਣਗੀਆਂ, ਉਹ ਵੀ ਮੱਲਿਕਾਰਜੁਨ ਖੜਗੇ ਨੂੰ ਦੱਸਣਗੇ ਵੀ ਅਸੀਂ ਮਿਹਨਤ ਕਰ ਰਹੇ ਹਾਂ, ਅਗਰ ਟਿਕਟਾਂ ਨਵੇਂ ਚਿਹਰਿਆਂ ਨੂੰ ਦੇਣੀਆਂ ਤੁਸੀਂ ਮੈਰਿਟ ਤੇ ਡਿਸਾਈਡ ਕਰੋ ਨੇੜੇ ਆ ਕੇ। ਗੱਲ ਨਵੇਂ ਔਰ ਪੁਰਾਣੇ ਚਿਹਰਿਆਂ ਦੀ ਨਹੀਂ ਹੈ, ਗੱਲ ਮੈਰਿਟ ਦੀ ਹੈ। ਔਰ ਪ੍ਰਧਾਨ ਸਾਹਿਬ ਇਹ ਬਿਆਨ ਦੇ ਰਹੇ ਨੇ ਅਸੀਂ ਡੀਮੋਰਲਾਈਜ਼ ਹਾਂ, ਉਹਦੇ ਨਾਲ ਵੀ ਕਾਂਗਰਸ ਨੂੰ ਨੁਕਸਾਨ ਹੁੰਦਾ ਹੈ। ਸੋ ਮੈਨੂੰ ਇਹ ਲੱਗਦਾ ਹੈ ਕਿ ਮੱਲਿਕਾਰਜੁਨ ਖੜਗੇ ਅਗਰ ਕੱਲੇ-ਕੱਲੇ ਐਮਐਲਏ ਨੂੰ ਪੁੱਛਣਗੇ ਤੇ ਬਹੁਤ ਸਾਰੇ ਐਮਐਲਏ ਰਾਜਾ ਵੜਿੰਗ ਦੇ ਪ੍ਰਤੀ ਵੀ, ਰਾਜਾ ਵੜਿੰਗ ਦੇ ਕੰਮ ਤੇ ਵੀ ਨਾਖੁਸ਼ੀ ਪ੍ਰਗਟ ਕਰਨਗੇ ਮੱਲਿਕਾਰਜੁਨ ਖੜਗੇ ਦੇ ਅੱਗੇ। ਔਰ ਅਗਰ ਮੱਲਿਕਾਰਜੁਨ ਖੜਗੇ ਆਪ ਆ ਰਹੇ ਨੇ, ਇਹਦਾ ਮਤਲਬ ਹੈ ਕਿ ਉਹ ਬਤੌਰ ਪ੍ਰਧਾਨ ਆ ਰਹੇ ਨੇ, ਉਹਨਾਂ ਨੇ ਕੁਝ ਵੀ ਐਕਸ਼ਨ ਲੈਣ ਤੋਂ ਪਹਿਲਾਂ ਰਾਹੁਲ ਗਾਂਧੀ ਨੂੰ ਨਹੀਂ ਪੁੱਛਣਾ।
ਉਹ ਰਾਹੁਲ ਗਾਂਧੀ ਨੂੰ ਸਿਰਫ ਦੱਸਣਗੇ ਵਿਰੋਧੀ ਧਿਰ ਦੇ ਲੀਡਰ ਦੇ ਤੌਰ ਦੇ ਉੱਤੇ ਕਿ ਮੈਂ ਸਟੇਟ 'ਚ ਆਹ ਫੈਸਲਾ ਕਰਤਾ। ਸੋ ਮਲਿਕਾਰਜੁਨ ਖੜਗੇ ਮੈਨੂੰ ਲੱਗਦਾ ਵੱਡੇ ਫੈਸਲੇ ਕਰਕੇ ਜਾਣਗੇ ਸਾਹਿਬ ਸਿੰਘ ਜੀ, ਔਰ ਪੰਜਾਬ 'ਚ ਕਾਂਗਰਸ ਦਾ ਸੰਗਠਨ ਚਿਹਰਾ ਮੋਹਰਾ ਬਦਲਣ ਵਾਲਾ ਹੈ। ਤੁਹਾਡਾ charanjit singh channi ਉਹਨਾਂ ਬਾਰੇ ਜ਼ਿਕਰ ਸੀ। charanjit singh channi ਸਾਬਕਾ ਮੁੱਖ ਮੰਤਰੀ ਨੇ, ਕਿੰਨੀਆਂ ਵੱਡੀਆਂ ਵੋਟਾਂ ਨਾਲ ਐਮਪੀ ਬਣੇ। ਕਾਂਗਰਸ ਪਾਰਟੀ 'ਚ ਉਹਨਾਂ ਦਾ ਵੀ ਬਹੁਤ ਵੱਡੀ ਗਿਣਤੀ 'ਚ ਲੀਡਰ ਉਹਨਾਂ ਦਾ ਸਮਰਥਨ ਕਰਦੇ ਨੇ, ਉਹਨਾਂ ਨੂੰ ਚਿਹਰਾ ਦੇਖਣਾ ਚਾਹੁੰਦੇ ਨੇ। ਸੋ charanjit singh channi ਨੂੰ ਵੀ ਕੋਈ ਨਾ ਕੋਈ ਅਹੁਦਾ ਜ਼ਰੂਰ ਮਿਲੇਗਾ। ਅੱਜ ਇਹ ਗੱਲ ਤੁਸੀਂ ਨੋਟ ਕਰ ਲਓ। raja warring ਦੀ ਟਰਮ ਪੂਰੀ ਹੋ ਗਈ। ਆਉਂਦੇ ਦਿਨਾਂ 'ਚ ਭਾਵੇਂ ਜਿਹੜੀ ਨਵੀਂ ਲੀਡਰਸ਼ਿਪ ਹੈ, ਸੁਖਜਿੰਦਰ ਰੰਧਾਵਾ ਪੰਜਾਬ ਦੀ ਪੋਲਿਟਿਕਸ 'ਚ ਅੱਗੇ ਵਧਣਗੇ, ਸੁਖਜਿੰਦਰ ਰੰਧਾਵਾ, charanjit singh channi, ਤ੍ਰਿਪਤ ਰਜਿੰਦਰ ਬਾਜਵਾ, ਔਰ ਕੋਈ ਵੱਡੀ ਗੱਲ ਨਹੀਂ, ਕਾਂਗਰਸ ਦੀ ਹਾਈ ਕਮਾਂਡ ਇਸੇ ਫੇਰ ਬਦਲ ਦੇ ਬਹਾਨੇ ਅਗਰ ਸੰਗਠਨ ਬਦਲਦਾ ਹੈ ਤੇ ਨਵਜੋਤ ਸਿੰਘ ਸਿੱਧੂ ਨੂੰ ਵੀ ਸੱਦਾ ਲੱਗੇ ਕਿ ਨਵਜੋਤ ਸਿੱਧੂ ਜੀ ਤੁਹਾਡੀ ਵੀ ਅਸੀਂ ਜ਼ਿੰਮੇਵਾਰੀ ਤੈਅ ਕਰਦੇ ਹਾਂ, ਕਿਉਂਕਿ ਨਵਜੋਤ ਸਿੰਘ ਸਿੱਧੂ ਹਾਈ ਕਮਾਂਡ ਨੂੰ ਕਹਿ ਕੇ ਗਿਆ ਸੀ ਕਿ ਜਦੋਂ ਜ਼ਰੂਰਤ ਹੋਏਗੀ ਮੈਨੂੰ ਸੱਦੋਗੇ ਮੈਂ ਆ ਜਾਊਂਗਾ। ਔਰ ਨਵਜੋਤ ਸਿੱਧੂ ਵੀ ਕਦੋਂ ਗਿਆ? ਜਦੋਂ raja warring ਔਰ ਇਹਨਾਂ ਦੀ ਪ੍ਰਧਾਨਗੀ ਦੇ ਵਿੱਚ ਨਵਜੋਤ ਸਿੱਧੂ ਦੇ ਵਿਰੋਧ ਦੇ ਵਿੱਚ ਇੱਕ ਗਰੁੱਪ ਖੜਾ ਹੋਇਆ ਨਵਜੋਤ ਸਿੱਧੂ ਦੇ ਖਿਲਾਫ। navjot kaur sidhu ਵੀ ਇਸੇ ਕਾਰਜਕਾਲ ਦੇ ਦੌਰਾਨ ਹੀ ਉਹਨਾਂ ਨੂੰ ਮੁਅੱਤਲ ਕੀਤਾ ਗਿਆ, ਸਸਪੈਂਡ ਕੀਤਾ ਗਿਆ। ਔਰ charanjit singh channi ਵੀ ਕਿਤੇ ਨਾ ਕਿਤੇ ਉਪੇਕਸ਼ਾ ਦੇ ਸ਼ਿਕਾਰ ਹੋਏ। charanjit singh channi ਕੋਲੇ ਵੀ ਸੰਗਠਨ 'ਚ ਇੱਥੋਂ ਤੱਕ ਪਤਾ ਲੱਗਿਆ ਹੈ ਕਿ charanjit singh channi ਕੁਝ ਕਾਬਲ ਲੀਡਰਾਂ ਦੀ ਸਿਫਾਰਿਸ਼ ਕਰਦੇ ਸੀ, ਨਵੇਂ ਸੰਗਠਨ 'ਚ ਉਹਨਾਂ ਨੂੰ ਜ਼ਿੰਮੇਵਾਰੀਆਂ ਨਹੀਂ ਮਿਲੀਆਂ। ਸੋ charanjit singh channi ਵੱਡੇ ਲੀਡਰ ਸੀ। ਤੁਸੀਂ ਉਹ ਅਗਰ ਕੋਈ ਸਿਫਾਰਿਸ਼ ਕਰਦੇ ਨੇ ਕਾਂਗਰਸ ਸੰਗਠਨ ਦੇ ਭਲੇ ਲਈ, ਉਹ ਕੰਸੀਡਰ ਹੋਣੀ ਚਾਹੀਦੀ ਹੈ। ਇਹ ਨਹੀਂ ਵੀ charanjit singh channi ਹੁਣ ਮੁੱਖ ਮੰਤਰੀ ਨਹੀਂ ਤੇ ਨਵੇਂ ਸਿਰੇ ਤੋਂ ਮੁੱਖ ਮੰਤਰੀ ਦਾ ਚਿਹਰਾ ਆਪਾਂ ਇਹਨਾਂ ਨੂੰ ਬਣਨ ਨਹੀਂ ਦੇਣਾ ਤੇ ਆਪਾਂ ਇਹਨਾਂ ਦੇ ਬੰਦੇ ਨਹੀਂ ਸੈੱਟ ਕਰਨੇ। ਇਸ ਲੀਡਰਸ਼ਿਪ ਨੂੰ ਕਰਨਾ ਪੈਣਾ।
ਵੈਸੇ ਡੱਲਾ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਉਂਦੇ ਸਮੇਂ ਵਿੱਚ ਜਿਵੇਂ ਰੀਆਰਗੇਨਾਈਜੇਸ਼ਨ ਹੋਣੀ ਹੈ ਤੇ ਉਹਦੇ ਵਿੱਚ ਸੰਭਾਵੀ ਤੌਰ ਤੇ charanjit singh channi ਵੀ ਹੋ ਸਕਦੇ ਨੇ ਕਿਸੇ ਅਹੁਦੇ ਤੇ, ਪਰ ਇਹ ਇਸ ਗੱਲ ਦੇ ਆਪੋਜ਼ਿਟ ਤਾਂ ਇਹ ਖੜੀ ਹੈ ਕਿ ਬੀਜੇਪੀ ਵਾਲੇ ਤਾਂ ਸੈਣਤਾਂ ਮਾਰ ਰਹੇ ਨੇ charanjit singh channi ਨੂੰ, ਤੇ ਇਹ ਨਹੀਂ ਹੋ ਸਕਦਾ ਕਿ ਬੀਜੇਪੀ ਵੱਲ ਦਾ ਰੁਝਾਨ ਬਣ ਜਾਵੇ charanjit singh channi ਦਾ? ਕੀ ਖਿਆਲ ਹੈ?
ਦੇਖੋ, charanjit singh channi ਨੂੰ ਬਿਲਕੁਲ ਬੀਜੇਪੀ ਚਾਹੇਗੀ ਕਿ ਸਾਡੇ ਵੱਲ ਆ ਜਾਣ। ਬੀਜੇਪੀ ਨੂੰ ਵੀ charanjit singh channi ਵਰਗੇ ਚਿਹਰੇ ਦੀ ਜ਼ਰੂਰਤ ਹੈ। ਕੇਵਲ ਢਿੱਲੋਂ ਬੜੇ ਸਿਆਣੇ ਲੀਡਰ ਨੇ, ਬਹੁਤ ਵੱਡਾ ਉਹਨਾਂ ਕੋਲੇ ਤਜਰਬਾ ਹੈ, ਰਾਜੀਵ ਗਾਂਧੀ ਦੇ ਬਹੁਤ ਨੇੜੇ ਰਹੇ ਨੇ, ਉਹ ਦੋਸਤ ਨੇ ਉਹਨਾਂ ਦੇ। ਹੁਣ ਰਾਜੀਵ ਗਾਂਧੀ ਦੁਨੀਆ 'ਚ ਨਹੀਂ, ਰਾਜੀਵ ਗਾਂਧੀ ਦੇ ਕਹਿਣ ਤੇ ਇੱਕ ਵੱਡਾ ਉਦਯੋਗ ਲਗਾ ਦਿੱਤਾ ਸੀ ਕੇਵਲ ਸਿੰਘ ਢਿੱਲੋਂ ਨੇ, ਇੰਨੀ ਦੋਸਤੀ ਸੀ। ਕੈਪਟਨ ਅਮਰਿੰਦਰ ਦੇ ਵੀ ਬਹੁਤ ਨੇੜੇ। ਹੁਣ ਅਗਰ ਕੇਵਲ ਢਿੱਲੋਂ ਟਵੀਟ ਕਰਕੇ charanjit singh channi ਨੂੰ ਸੱਦ ਰਹੇ ਨੇ, ਇਹਦਾ ਮਤਲਬ ਹੈ ਉਹਨਾਂ ਦੀ ਆਪਣੀ ਦੂਰਦਰਸ਼ਤਾ ਕਿੱਡੀ ਵੱਡੀ ਹੈ। ਉਹ ਮਹਿਸੂਸ ਕਰਦੇ ਨੇ ਕਿ charanjit singh channi ਕਿੱਡਾ ਅਹਿਮੀਅਤ ਵਾਲਾ ਵਿਅਕਤੀ ਅਗਰ ਬੀਜੇਪੀ ਚ ਆ ਜਾਏ। ਚਲੋ, ਚਰਨਜੀਤ ਚੰਨੀ ਨੇ ਕੱਲ ਕਹਿਤਾ ਕਿ ਮੈਂ ਪੱਕਾ ਕਾਂਗਰਸੀ ਹਾਂ, ਮੈਂ ਨਹੀਂ ਜਾਣਾ, ਪਰ ਪੋਲਿਟਿਕਸ ਹਰ ਦਿਨ ਦੇ ਨਾਲ ਬਦਲ ਜਾਂਦੀ ਹੈ। ਅਗਰ ਕਾਂਗਰਸ ਨੇ ਚਰਨਜੀਤ ਚੰਨੀ ਨੂੰ ਪੁੱਛਿਆ ਹੀ ਨਾ, ਤੇ ਫਿਰ charanjit singh channi ਫਿਰ ਤਾਂ ਜਾਣਗੇ, ਸੁਭਾਵਿਕ ਹੈ। ਹੁਣ ਡਾਕਟਰ ਨਵਜੋਤ ਕੌਰ ਸਿੱਧੂ ਨੇ ਅਗਰ ਉਹਨਾਂ ਨੂੰ ਹੁਣ ਵੀ ਨਹੀਂ ਸੱਦਿਆ ਜਾਂਦਾ ਮੁਅੱਤਲ ਕਰਨ ਤੋਂ ਬਾਅਦ, ਉਹਨਾਂ ਨੂੰ ਨਹੀਂ ਪੁੱਛਿਆ ਜਾਂਦਾ, ਉਹਨਾਂ ਨੂੰ ਇਗਨੋਰ ਕਰ ਦਿੱਤਾ ਜਾਂਦਾ ਹੈ, ਤੇ ਡਾਕਟਰ ਨਵਜੋਤ ਕੌਰ ਸਿੱਧੂ ਨੇ ਸਿਆਸਤ ਥੋੜੀ ਛੱਡ ਦੇਣੀ, ਉਹਨਾਂ ਨੇ ਸਾਹ ਲੈਣੇ ਥੋੜੀ ਛੱਡ ਦੇਣੇ। ਉਹਨਾਂ ਨੇ ਕੈਂਸਰ ਵਰਗੀ ਲੜਾਈ ਜਿੱਤ ਲਈ, ਉਹ ਕਿੰਨਾ ਆਦਰਸ਼ ਬਣ ਗਏ ਡਾਕਟਰ ਨਵਜੋਤ ਕੌਰ ਦੁਨੀਆ ਦੇ ਲਈ। ਸੋ ਡਾਕਟਰ ਨਵਜੋਤ ਕੌਰ ਸਿੱਧੂ ਨੇ ਵੀ ਆਪਣਾ ਰਾਹ ਚੁਣ ਲੈਣਾ ਪੋਲਿਟਿਕਸ ਦਾ, charanjit singh channi ਨੇ ਵੀ ਆਪਣਾ ਰਾਹ ਚੁਣ ਲੈਣਾ। ਹੁਣ ਖਤਰਾ ਕਾਂਗਰਸ 'ਚ ਕੀ ਹੈ? ਖਤਰਾ ਕਾਂਗਰਸ 'ਚ ਇਹ ਹੈ ਕਿ ਅਗਰ charanjit singh channi ਨੂੰ ਕੁਝ ਨਹੀਂ ਬਣਾਇਆ ਜਾਂਦਾ, ਜ਼ਿੰਮੇਵਾਰੀ ਪਾਵਰ ਦੇ ਸੰਤੁਲਨ 'ਚ ਉਹਨਾਂ ਨੂੰ ਨਹੀਂ ਲਿਆਇਆ ਜਾਂਦਾ, ਤੇ ਇਹ ਪ੍ਰਭਾਵ ਜਾਊਗਾ ਕਿ ਕਾਂਗਰਸ ਦੇ ਵਿੱਚ ਇੱਕ ਲੌਬੀ ਨੇ charanjit singh channi ਨੂੰ ਪਿੱਛੇ ਧੱਕਤਾ। ਔਰ ਅਗਰ charanjit singh channi ਨਿਰਾਸ਼ ਹੁੰਦੇ ਨੇ, ਪਿੱਛੇ ਧੱਕ ਦਿੱਤੇ ਜਾਂਦੇ ਨੇ, ਤੇ ਚੰਨੀ ਇਕੱਲੇ ਨਹੀਂ ਜਾਂਦੇ, ਫਿਰ charanjit singh channi ਨਾਲ 15, 20, 25, 30, 35 ਲੀਡਰ ਜਾ ਸਕਦੇ ਨੇ। ਇਹ ਪਤਾ ਹੈ ਦਿੱਲੀ ਦੀ ਕਾਂਗਰਸ ਦੀ ਹਾਈ ਕਮਾਂਡ ਨੂੰ, ਇਸੇ ਕਰਕੇ ਜਹਾਜ਼ 'ਚ ਬਹਿ ਕੇ ਮਲਕੇ ਅਰਜਨ ਖੜਗੇ 23 ਨੂੰ ਚੰਡੀਗੜ੍ਹ ਆ ਰਹੇ ਨੇ। ਅਗਰ ਚਰਨਜੀਤ ਸਿੰਘ ਚੰਨੀ,
ਔਰ ਇਹ ਮਾਰਜਨ ਸੈਕਰੀਫਾਈਸ ਹੋ ਸਕਦਾ।
ਹਾਂ, ਅਗਰ charanjit singh channi ਦਾ ਐਡਾ ਕੱਦ ਹੈ ਕਿ ਉਹ ਮੁੱਖ ਮੰਤਰੀ ਵੀ ਰਿਹਾ ਤੇ ਸਾਬਕਾ ਮੁੱਖ ਮੰਤਰੀ ਦਾ ਚਿਹਰਾ ਵੀ ਰਿਹਾ ਤੇ ਐਮਪੀ ਵੀ ਜਿੱਤ ਗਿਆ, ਤੇ ਹੁਣ charanjit singh channi ਦੇ ਹੱਕ 'ਚ ਵੀ ਲੋਕ ਹੈਗੇ ਨੇ, ਤੇ ਚਰਨਜੀਤ ਚੰਨੀ ਨੂੰ ਕਾਂਗਰਸ ਹਲਕੇ 'ਚ ਨਹੀਂ ਲੈ ਸਕਦੀ। ਇਹ ਹਾਈ ਕਮਾਂਡ ਨੂੰ ਪਤਾ ਹੈ ਕਿ ਜੇ charanjit singh channi ਚਲਿਆ ਗਿਆ ਤੇ ਉਹਦੇ ਨਾਲ 10, 15, 20, 25, 30 ਕਾਂਗਰਸ ਦੇ ਲੀਡਰ ਜਾ ਸਕਦੇ ਨੇ। ਔਰ ਬੀਜੇਪੀ ਨੂੰ ਕੀ ਚਾਹੀਦਾ? ਬੀਜੇਪੀ ਨੂੰ ਲੀਡਰ ਚਾਹੀਦੇ ਨੇ ਪੰਜਾਬ 'ਚ। ਬੀਜੇਪੀ ਜੀ।
ਡੱਲਾ ਸਾਹਿਬ, ਹੁਣ ਅੰਤ ਵੱਲ ਜੇ ਵੱਧਦੇ ਆ, ਮੈਂ ਜ਼ਿਕਰ ਕਰਨਾ ਚਾਹੁੰਦਾ ਨਵਜੋਤ ਕੌਰ ਸਿੱਧੂ ਦਾ, ਕਿਉਂਕਿ ਕਾਫੀ ਵਾਰ ਤੁਸੀਂ ਵੀ ਜ਼ਿਕਰ ਕੀਤਾ ਹੈ ਸਿੱਧੂ ਪਰਿਵਾਰ ਦਾ ਅੱਜ ਦੀ ਕਨਵਰਸੇਸ਼ਨ ਦੇ ਵਿੱਚ। ਮੈਂ ਸਮਝਣਾ ਚਾਹੂੰਗਾ ਕਿ ਜਿੱਥੇ ਤੁਸੀਂ ਸੰਭਾਵਨਾ ਜਤਾ ਰਹੇ ਹੋ ਕਿ ਨਵਜੋਤ ਕੌਰ ਸਿੱਧੂ ਨੂੰ ਜਾਂ ਨਵਜੋਤ ਸਿੰਘ ਸਿੱਧੂ ਨੂੰ ਬੁਲਾਇਆ ਜਾ ਸਕਦਾ, ਸੱਦਿਆ ਜਾ ਸਕਦਾ, ਇਹਨੂੰ ਇੱਕ ਵਾਰੀ ਖੁਲਾਸੇ ਸਹਿਤ ਦੱਸਿਓ ਕਿ ਆਖਿਰ ਹੋਣ ਕੀ ਜਾ ਰਿਹਾ ਜਾਂ ਕਿਹਦੀ ਸੰਭਾਵਨਾ ਹੈ।
ਦੇਖੋ, ਜਦੋਂ ਨਵਜੋਤ ਸਿੰਘ ਸਿੱਧੂ ਰੈਲੀਆਂ ਕਰਦਾ ਸੀ ਕਾਂਗਰਸ ਦੇ ਹੱਕ 'ਚ, ਤੇ ਨਵਜੋਤ ਸਿੱਧੂ ਦੇ ਹੱਕ 'ਚ ਅਸਲ ਜੋ ਵਰਕਰ ਮੀਟਿੰਗਾਂ ਕਰਦਾ ਸੀ, ਵਰਕਰ ਮੀਟਿੰਗਾਂ ਜਿਹੜੇ ਲੀਡਰ ਕਰਾਉਂਦੇ ਸੀ ਉਹਨਾਂ ਨੂੰ ਵੀ ਸਮੇਂ-ਸਮੇਂ ਤੇ ਮੁਅੱਤਲ ਕੀਤਾ ਗਿਆ। ਨਵਜੋਤ ਸਿੱਧੂ ਨੂੰ ਕਿਹਾ ਗਿਆ ਕਿ ਇਹਨਾਂ ਨੂੰ ਮੀਟਿੰਗਾਂ ਪੰਜਾਬ 'ਚ ਨਹੀਂ ਕਰਨੀਆਂ ਚਾਹੀਦੀਆਂ ਜੀ। ਨਵਜੋਤ ਸਿੱਧੂ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਨੂੰ ਦੱਸ ਕੇ ਆਪਣੇ ਬਿਜ਼ਨਸ 'ਚ ਵਾਪਸ ਚਲੇ ਗਏ, ਆਪਣੀ ਜੌਬ 'ਚ, ਕਿਉਂਕਿ ਡਾਕਟਰ ਨਵਜੋਤ ਕੌਰ ਨੂੰ ਕੈਂਸਰ ਹੋ ਗਿਆ ਤੇ ਨਵਜੋਤ ਸਿੱਧੂ ਉਹਨਾਂ ਦਾ ਇਲਾਜ ਕਰਾਉਣ ਦੇ ਲਈ ਮਿਹਨਤ ਕਰਨ ਲੱਗਿਆ। ਨਵਜੋਤ ਸਿੱਧੂ ਨੇ ਆਪਣੀ ਮਿਹਨਤ ਨਾਲ ਪੈਸੇ ਕਰਾ ਕੇ ਡਾਕਟਰ ਨਵਜੋਤ ਦਾ ਇਲਾਜ ਕਰਾਇਆ। ਇਹ ਗੱਲ ਅਸੀਂ ਯਾਦ ਰੱਖੀਏ। ਨਵਜੋਤ ਸਿੱਧੂ ਦੀ ਆਪਣੇ ਪਰਿਵਾਰ ਪ੍ਰਤੀ ਸਮਰਪਣ ਹੈ ਨਵਜੋਤ ਸਿੱਧੂ ਦਾ। ਤੇ ਹੁਣ ਅਗਰ ਕਾਂਗਰਸ ਨਵਜੋਤ ਕੌਰ ਸਿੱਧੂ ਨੂੰ ਮੁਅੱਤਲ ਕੀਤਾ ਪਿੱਛੇ ਜੇ, ਅਗਰ ਮਲਕੇ ਅਰਜਨ ਖੜਗੇ ਹੁਣ ਬੁਲਾ ਕੇ ਪੁੱਛਣ, ਗੱਲ ਬਣਦੀ ਹੈ। ਅਗਰ ਨਹੀਂ ਬੁਲਾਉਂਦੇ, ਹਾਲਾਂਕਿ ਮੈਨੂੰ ਤਾਂ ਇਹ ਲੱਗਦਾ ਹੈ ਕਿ ਹੁਣ ਕਾਂਗਰਸ ਕੋਲੇ ਜਿਸ ਤਰੀਕੇ ਦੀ ਖਿਚੜੀ ਬਣ ਗਈ, ਗੁੱਟਬਾਜ਼ੀ ਇੰਨੀ ਜ਼ਿਆਦਾ ਹੋ ਗਈ। ਅਗਰ charanjit singh channi ਵੀ ਕਾਂਗਰਸ ਛੱਡ ਗਏ ਤੇ ਫਿਰ ਕਾਂਗਰਸ 'ਚ ਬਚਣਾ ਕੀ ਹੈ? ਮੈਨੂੰ ਲੱਗਦਾ ਨਵਜੋਤ ਸਿੱਧੂ ਨੂੰ ਯਾਦ ਕਰ ਸਕਦੇ ਆ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ। ਪਿਛਲੀ ਵਾਰੀ ਵੀ ਉਹ ਮੁੱਖ ਮੰਤਰੀ ਦਾ ਚਿਹਰਾ ਬਣਦੇ ਬਣਦੇ ਰਹਿ ਗਏ। ਚਲੋ, ਅਗਰ ਦੇਖੋ, ਸਪਸ਼ਟਤਾ ਇਹ ਹੈ ਕਿ ਨਵਜੋਤ ਸਿੱਧੂ ਨਹੀਂ ਤੇ charanjit singh channi, charanjit singh channi ਨਹੀਂ ਤੇ ਨਵਜੋਤ ਸਿੱਧੂ, ਇਹ ਦੋ ਬੰਦਿਆਂ ਤੋਂ ਬਿਨਾਂ ਕਾਂਗਰਸ ਦੀ ਕਿਸ਼ਤੀ ਮਝਧਾਰ ਚੋਂ ਕੋਈ ਨਹੀਂ ਕੱਢ ਸਕਦਾ। ਅੱਜ ਦੇ ਸਮੇਂ 'ਚ ਕੋਈ ਹੋਰ ਅਜਿਹਾ ਲੀਡਰ ਦਮਦਾਰ ਨਹੀਂ ਹੈ ਜਿਹੜਾ ਕਾਂਗਰਸ ਨੂੰ ਜਿਤਾ ਦੇ। ਹਾਂ, 27 ਤੋਂ ਪਹਿਲਾਂ ਕਾਂਗਰਸ 'ਚ ਟੁੱਟ ਕਿੰਨੀ ਹੋਣੀ ਹੈ ਹਜੇ ਤਾਂ ਇਹ ਨਹੀਂ ਪਤਾ। ਕਾਂਗਰਸ ਲਗਾਤਾਰ ਟੁੱਟ ਰਹੀ ਹੈ ਪਿਛਲੇ ਸਮਿਆਂ 'ਚੋਂ। ਹੁਣ ਵੀ ਕਾਂਗਰਸ ਦੇ ਕਈ ਲੀਡਰ ਜਿਹੜੇ 70-80 ਦਾ ਨਾਮ ਲੈਤਾ ਵੜਿੰਗ ਨੇ ਕਿ 70-80 ਅਸੀਂ ਨਵੇਂ ਚਿਹਰੇ ਦੇਣੇ ਨੇ, ਜਿਹੜੇ ਇੱਕ ਵਾਰੀ ਹਾਰੇ, ਦੋ ਵਾਰ ਹਾਰੇ, ਉਹ ਤਾਂ ਹੁਣੀ ਜੁਗਾੜ ਫਿੱਟ ਕਰਨ ਲੱਗੇ ਹੋਣਗੇ ਵੀ ਅਸੀਂ ਕਿਸੇ ਨਾ ਕਿਸੇ ਪਾਸੇ ਹੁਣੀ ਹੱਥ ਪੈਰ ਮਾਰੀਏ। ਆਮ ਆਦਮੀ ਪਾਰਟੀ ਨੂੰ ਬੰਦਿਆਂ ਦੀ ਲੋੜ ਹੈ, ਸੁਖਬੀਰ ਬਾਦਲ ਨੂੰ ਬੰਦਿਆਂ ਦੀ ਲੋੜ ਹੈ। ਸੋ ਇਸ ਕਰਕੇ ਕਾਂਗਰਸ ਦੇ ਵਿੱਚ ਬਹੁਤ ਲੋਕ ਕਾਂਗਰਸ ਛੱਡ ਕੇ ਜਾ ਸਕਦੇ ਨੇ, ਇਹ ਕਾਂਗਰਸ ਦੀ ਹਾਈ ਕਮਾਂਡ ਨੂੰ ਪਤਾ ਹੈ। ਸੋ ਨਵਜੋਤ ਸਿੱਧੂ ਔਰ ਨਵਜੋਤ ਕੌਰ ਸਿੱਧੂ ਇਹ ਕਾਂਗਰਸ ਲਈ ਐਸੈਟ ਹੋ ਸਕਦੇ ਨੇ ਅਗਰ ਉਹਨਾਂ ਨੂੰ ਬੁਲਾ ਲਿਆ ਇਹਨਾਂ ਮੀਟਿੰਗਾਂ 'ਚ। ਅਗਰ ਨਹੀਂ ਬੁਲਾਇਆ ਜਾਂਦਾ ਨਵਜੋਤ ਸਿੱਧੂ ਨੂੰ ਜਾਂ ਨਵਜੋਤ ਕੌਰ ਸਿੱਧੂ ਨੂੰ, ਫਿਰ ਇਹ ਮੰਨਿਆ ਜਾਊਗਾ ਕਿ ਕਾਂਗਰਸ ਨੇ ਇੱਕ ਪਾਸੜ ਇਨਸਾਫ ਕੀਤਾ ਹੈ, ਨਵਜੋਤ ਕੌਰ ਸਿੱਧੂ ਨੂੰ ਨਹੀਂ ਸੁਣਿਆ ਗਿਆ, ਨਵਜੋਤ ਸਿੰਘ ਸਿੱਧੂ ਨੂੰ ਨਹੀਂ ਸੁਣਿਆ ਗਿਆ। ਫਿਰ ਅਗਰ ਨਵਜੋਤ ਸਿੱਧੂ ਕਾਂਗਰਸ ਦੀ ਪੋਲਿਟਿਕਸ, ਐਕਟਿਵ ਪੋਲਿਟਿਕਸ ਨਹੀਂ ਆਉਂਦੇ ਤੇ ਨਵਜੋਤ ਕੌਰ ਸਿੱਧੂ ਆਪਣਾ ਰਾਹ ਵੱਖਰਾ ਚੁਣ ਲੈਂਦੇ ਨੇ, ਉਹਦਾ ਨੁਕਸਾਨ ਕਾਂਗਰਸ ਨੂੰ ਹੈ, ਕਿਉਂਕਿ ਉਹਨਾਂ ਨੇ ਕਾਂਗਰਸ ਨਹੀਂ ਛੱਡੀ, ਉਹ ਅੱਜ ਵੀ ਰਾਹੁਲ ਗਾਂਧੀ ਔਰ ਕਾਂਗਰਸ ਦੇ ਨਾਲ ਖੜੇ ਨੇ। ਸਵਾਲ ਇਹ ਹੈ ਵੀ ਕਾਂਗਰਸ ਦੀ ਵੱਡੀ ਲੀਡਰਸ਼ਿਪ ਉਹਨਾਂ ਦੇ ਨਾਲ ਖੜਦੀ ਹੈ ਜਾਂ ਨਹੀਂ, ਇਹ ਵੀ ਬਹੁਤ ਮਹੱਤਵਪੂਰਨ ਹੈ। ਹੁਣ ਅੱਜ charanjit singh channi ਦੇ ਨਾਲ ਕਾਂਗਰਸ ਦੀ ਲੀਡਰਸ਼ਿਪ ਖੜਦੀ ਹੈ ਜਾਂ ਨਹੀਂ? ਉਹਨਾਂ 34-35 ਐਮਐਲਏ ਨੂੰ ਜਿਨ੍ਹਾਂ ਨੂੰ ਇਹ ਕਹਿਣਾ ਪਿਆ ਕਿ ਤੁਸੀਂ ਮੀਟਿੰਗ ਬੁਲਾਓ ਜੀ, ਅਸੀਂ ਮੁਲਾਕਾਤ ਕਰਨਾ ਚਾਹੁੰਦੇ ਹਾਂ, ਕਿਉਂ ਨਹੀਂ ਸੰਭਵ? ਕਿਉਂ ਨਹੀਂ ਕਾਂਗਰਸ ਦੀ ਹਾਈ ਕਮਾਂਡ ਉਹਨਾਂ ਨੂੰ ਸਮਾਂ ਦਿੰਦੀ? ਅਗਰ ਸਮੇਂ-ਸਮੇਂ ਤੇ ਲੀਡਰਾਂ ਨੂੰ ਹਾਈ ਕਮਾਂਡ ਮਿਲੇ ਤੇ ਸਾਰੇ ਲੀਡਰਾਂ ਦੀ ਗੱਲ ਹਾਈ ਕਮਾਂਡ ਤੱਕ ਪਹੁੰਚਦੀ ਹੈ। ਕਾਂਗਰਸ ਦੀ ਹਾਈ ਕਮਾਂਡ ਚੰਦ ਲੋਕਾਂ ਨੂੰ ਮਿਲ ਕੇ ਬਾਕੀ ਸਾਰਿਆਂ ਤੋਂ ਦੂਰੀ ਬਣਾ ਕੇ ਰੱਖਦੀ ਹੈ, ਜਿਹਦੇ ਕਰਕੇ ਗੁੱਟਬਾਜ਼ੀ ਔਰ ਫੁੱਟ ਕਾਂਗਰਸ 'ਚ ਵੱਧਦੀ ਹੈ। ਇਹਦੇ ਤੋਂ ਸਾਵਧਾਨ ਰਹਿਣ ਦੀ ਲੋੜ।
ਬਿਲਕੁਲ ਬਿਲਕੁਲ। ਇਹ ਪਰਿਸਥਿਤੀਆਂ, ਡੱਲਾ ਸਾਹਿਬ ਸ਼ੁਕਰੀਆ, ਤੁਸੀਂ ਵੀ ਆਪਣਾ ਐਨਾਲਿਸਿਸ ਦੱਸਿਆ, ਪਰ ਆਉਂਦਾ ਸਮਾਂ ਹੁਣ ਕੀ ਕੁਝ ਲੈ ਕੇ ਆਵੇਗਾ? 23 ਤਰੀਕ ਬਹੁਤ ਜਿਵੇਂ ਅਹਿਮ ਤੇ ਮਹੱਤਵਪੂਰਨ ਹੈ ਔਰ 23 ਤਰੀਕ ਦੇ ਉੱਤੇ ਨਿਗਾਹਾਂ ਵੀ ਸਾਰਿਆਂ ਦੀਆਂ ਹੋਣਗੀਆਂ। ਜੋ ਵੀ ਹੋਊਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi।